ਤੇ ਬਹੁਤ ਸੋਹਣਾ ਨਜ਼ਾਰਾ ਜੀ ਰਾਤ ਨੂੰ ਹਵਾ ਮਹਿਲ ਦਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਕ ਸਿਟੀ ਜੈਪੁਰ ਦੇ ਵਿੱਚ, ਹੈ ਨਾ। ਰਾਤ ਆਪਾਂ ਜਿਹੜਾ ਜੈਪੁਰ ਪਹੁੰਚ ਗਏ ਸੀਗੇ ਤੇ ਰਾਤ ਆਪਾਂ ਗੁਰਦੁਆਰਾ ਸਾਹਿਬ ਜਿਹੜਾ ਰੂਮ ਲੈ ਲਿਆ ਸੀ, ਹਨਾ। ਤੇ ਅੱਜ ਆਪਾਂ ਤੁਹਾਨੂੰ ਸਾਰੀ ਪਿੰਕ ਸਿਟੀ ਘੁਮਾਵਾਂਗੇ ਤੇ ਇੱਥੇ ਦੀਆਂ ਸੋਹਣੀਆਂ ਸੋਹਣੀਆਂ ਥਾਵਾਂ ਦਿਖਾਵਾਂਗੇ, ਹਨਾ। ਤੇ ਪਹਿਲਾਂ ਆਪਾਂ ਚੱਲਦੇ ਹਾਂ ਹਵਾ ਮਹਿਲ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਹਵਾ ਮਹਿਲ ਦੀ ਵੱਲ। ਤੇ ਇੱਥੋਂ ਜਿਹੜੀ ਹਵਾ ਮਹਿਲ ਦੀ ਦੂਰੀ ਆ ਢਾਈ ਕਿਲੋਮੀਟਰ ਆ। ਤੇ ਸਾਹਮਣੇ ਜਿਹੜਾ ਦਰਵਾਜ਼ਾ ਆ ਜੀ, ਬਹੁਤ ਸੋਹਣਾ ਬਣਿਆ ਹੋਇਆ ਹਨਾ। ਤੇ ਆਪਾਂ ਚੌਂਕ 'ਚ ਰੁਕੇ ਹਾਂ ਜੀ। ਸਾਹਮਣੇ ਜਿਹੜਾ ਚੌਂਕ ਬਣਿਆ ਹੋਇਆ, ਬਹੁਤ ਟ੍ਰੈਫਿਕ ਆ ਜੀ ਇੱਥੇ। ਤੇ ਇੱਥੇ ਸਾਹਮਣੇ ਤੁਹਾਨੂੰ ਕਬੂਤਰ ਦਿਖ ਜਾਣਗੇ ਨਾ। ਤੇ ਇੱਥੇ ਬਹੁਤ ਲੋਕ ਜਿਹੜੇ ਆ ਕੇ ਕਬੂਤਰਾਂ ਨੂੰ ਦਾਣਾ ਪਾਉਂਦੇ ਨੇ। ਆ ਤੁਹਾਨੂੰ ਲਵੇ ਤੋਂ ਦਿਖਾਉਣਾ, ਆਂਟੀ ਉਹਨਾਂ ਨੇ ਜਿਹੜਾ ਅਹ, ਦਾਣਾ ਰੱਖਿਆ ਹੋਇਆ ਨਾ ਕਬੂਤਰਾਂ ਦੇ ਪਾਉਣ ਦੇ ਲਈ। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜੇ ਬਹੁਤ ਲੋਕ ਜਿਹੜੇ ਇੱਥੇ ਦਾਣਾ ਪਾਉਂਦੇ ਨੇ ਕਬੂਤਰਾਂ ਨੂੰ ਆ ਕੇ, ਹਨਾ। ਆ ਸਾਰੇ ਲੋਕ ਆ ਨੇ ਕਬੂਤਰ, ਇਹਨਾਂ ਨੂੰ ਆ ਕੇ ਜਿਹੜਾ ਦਾਣਾ ਪਾਉਂਦੇ ਨੇ ਇਹ ਚੌਂਕ ਦੇ ਬਿਲਕੁਲ ਸਾਹਮਣੇ। ਤੇ ਪਰਲੇ ਪਾਸੇ ਜਿਹੜੀ ਮਾਰਕੀਟ ਬਣੀ ਹੋਈ ਆ, ਅਹ ਸਬਜ਼ੀ ਮਾਰਕੀਟ ਹੈ ਨਾ ਛੋਟੀ ਜੀ। ਇੱਥੇ ਬਹੁਤ ਟੈਂਪੂ ਖੜਦੇ ਨੇ, ਤੁਸੀਂ ਇੱਥੇ ਟੈਂਪੂ ਲੈ ਕੇ ਕਿਤੇ ਜੈਪੁਰ ਦੇ ਕਿਸੇ ਏਰੀਏ ਦੇ ਵਿੱਚ ਵੀ ਜਾ ਸਕਦੇ ਹੋ ਨਾ। ਆਹ ਸਾਰਾ ਬਾਜ਼ਾਰ ਆ ਜੀ ਜੈਪੁਰ ਸ਼ਹਿਰ ਦਾ, ਬਿਲਕੁਲ ਮਹਿਲਾਂ ਦੀਆਂ ਤਰ੍ਹਾਂ ਬਣੀਆਂ ਹੋਈਆਂ ਇਮਾਰਤਾਂ ਨੇ ਉਰੇ, ਹਨਾ। ਤਾਂ ਹੀ ਜਿਹੜਾ ਜੈਪੁਰ ਨੂੰ ਮਹਿਲਾਂ ਦਾ ਸ਼ਹਿਰ ਕਿਹਾ ਜਾਂਦਾ ਨਾ। ਤੇ ਆਹ ਸਾਰੀ ਮਾਰਕੀਟ ਆ ਜੀ, ਬਸ ਥੋੜੀ ਦੂਰੀ ਤੇ ਹੀ ਜਿਹੜਾ ਹਵਾ ਮਹਿਲ ਬਣਿਆ ਹੋਇਆ। ਤੇ ਉਹ ਸਾਹਮਣੇ ਚੌਂਕ ਆ ਜੀ, ਚੌਂਕ ਤੋਂ ਸੱਜੇ ਹੱਥ ਮੁੜ ਕੇ ਜਿਹੜਾ ਆਪਾਂ ਹਵਾ ਮਹਿਲ ਦੀ ਵੱਲ ਆ ਜਾਂਦੇ ਨੇ। ਆਪਾਂ ਤੁਹਾਨੂੰ ਹਵਾ ਮਹਿਲ ਦਾ ਇਤਿਹਾਸ ਦੱਸਦੇ ਹਾਂ ਨਾ। ਸਤਾਰਾਂ ਸੌ ਨੜਿਨਵੇਂ ਈਸਵੀ ਵਿੱਚ ਮਹਾਰਾਜ ਸਵਾਈ ਪ੍ਰਤਾਪ ਸਿੰਘ ਦੁਆਰਾ ਬਣਾਇਆ ਗਿਆ ਸੀ ਇਹ, ਹਨਾ, ਇਹ ਹਵਾ ਮਹਿਲ। ਇਸ ਦੀ ਉਸਾਰੀ ਦਾ ਮੁੱਖ ਮਕਸਦ ਸ਼ਾਹੀ ਔਰਤਾਂ ਨੂੰ ਜਨਤਕ ਥਾਵਾਂ ਤੋਂ ਲੁਕਿਆ ਰਹਿਣ ਦੀ ਇਜਾਜ਼ਤ ਦਿੰਦੇ ਹੋਏ ਗਲੀ ਦੇ ਜੀਵਨ ਅਤੇ ਬਾਹਰ ਦੀਆਂ ਘਟਨਾਵਾਂ ਨੂੰ ਦੇਖਣ ਦੇਣਾ ਸੀ। ਤੇ ਇਸ ਮਹਿਲ ਦੀ ਵਿਲੱਖਣ ਸ਼ਕਲ ਆ ਜੋ ਕਿ ਇੱਕ ਮਧੂਮੱਖੀ ਦੇ ਛੱਤੇ ਵਰਗੀ ਆ, ਹਨਾ। ਮਹਿਲ ਦੇ ਵਿੱਚ ਹਵਾ ਆਉਣ ਦੇ ਲਈ ਜਿਹੜੀਆਂ ਨੌ ਸੌ ਤਰਵੰਜਾ ਟਾਕੀਆਂ ਰੱਖੀਆਂ ਗਈਆਂ ਸੀ, ਇਸ ਲਈ ਇਸ ਨੂੰ ਜਿਹੜਾ ਹਵਾ ਮਹਿਲ ਕਿਹਾ ਜਾਂਦਾ। ਇਹ ਹਵਾ ਮਹਿਲ ਨੂੰ ਜਿਹੜਾ ਡਿਜ਼ਾਈਨ ਕੀਤਾ ਸੀ ਲਾਲ ਚੰਦ ਉਸਤਾਦ ਜੀ ਨੇ ਕੀਤਾ ਸੀ। ਤੇ ਇਸ ਨੂੰ ਰਾਜਪੂਤ ਤੇ ਮੁਗਲ ਸ਼ੈਲੀ ਦੇ ਮਿਸ਼ਰਣ ਵਿੱਚ ਬਣਾਇਆ ਗਿਆ ਹੈ। ਹਵਾ ਮਹਿਲ ਦੇ ਬਿਲਕੁਲ ਸਾਹਮਣੇ ਜਿਹੜੀ ਆ ਸਾਰੀ ਮਾਰਕੀਟ ਆ। ਹੁਣ ਆਪਾਂ ਚੱਲਦੇ ਹਾਂ ਹਵਾ ਮਹਿਲ ਦੇ ਅੰਦਰ। ਹਵਾ ਮਹਿਲ ਦੇ ਅੰਦਰ ਆਪਾਂ ਆ ਗਏ ਹਨਾ। ਤੇ ਉਹ ਸਾਹਮਣੇ ਜਿਹੜਾ ਟਿਕਟ ਕਾਊਂਟਰ ਬਣਿਆ ਹੋਇਆ ਤੇ ਉੱਥੋਂ ਆਪਾਂ ਟਿਕਟਾਂ ਲੈਂਦੇ ਆ। ਤੇ ਆਪਾਂ ਜਿਹੜੀਆਂ ਦੋ ਟਿਕਟਾਂ ਲੈਣੀਆਂ। ਤੇ ਇੰਡੀਅਨ ਟਿਕਟ ਹੈਗੀ ਬਵੰਜਾ ਰੁਪਏ, ਜੇਕਰ ਤੁਸੀਂ ਸਟੂਡੈਂਟ ਹੋ ਤਾਂ ਬਾਈ ਰੁਪਏ, ਜੇਕਰ ਤੁਸੀਂ ਫੋਰਨਰ ਸਿਟੀਜ਼ਨ ਹੋ ਤਾਂ ਦੋ ਸੌ ਦੋ, ਫੋਰਨਰ ਸਟੂਡੈਂਟ ਹੋ ਤਾਂ ਇੱਕ ਸੌ ਦੋ। ਤੇ ਇੱਥੋਂ ਸਾਹਮਣੇ ਆਪਾਂ ਟਿਕਟ ਲੈ ਕੇ ਗੇਟ ਦੇ ਵਿੱਚੋਂ ਐਂਟਰੀ ਕਰ ਲਈ। ਤੇ ਆਹ ਸਾਰਾ ਹਵਾ ਮਹਿਲ ਦਾ ਦ੍ਰਿਸ਼ ਹੈ ਜੀ। ਤੇ ਬਹੁਤ ਲੋਕ ਇੱਥੇ ਫੋਟੋਗ੍ਰਾਫੀ ਕਰਾਉਂਦੇ ਨੇ, ਬਾਹਰ ਤੋਂ ਵੀ ਜਿਹੜੇ ਬਹੁਤ ਲੋਕ ਇੱਥੇ ਘੁੰਮਣ ਆਉਂਦੇ ਨੇ। ਜੇਕਰ ਤੁਸੀਂ ਆਪਣਾ ਸਮਾਨ ਨਾਲ ਲੈ ਕੇ ਆਏ ਹੋ ਤਾਂ ਇੱਥੇ ਜਿਹੜਾ ਤੁਸੀਂ ਇੱਥੇ ਰੱਖ ਸਕਦੇ ਹੋ ਨਾ ਬੈਗ ਵਗੈਰਾ। ਆਹ ਸਾਹਮਣੇ ਜਿਹੜਾ ਸਮਾਨ ਰੱਖਣ ਦੇ ਲਈ ਬਣਾਈ ਗਿਆ ਹਨਾ। ਤੇ ਇੱਥੇ ਆਹ ਖੂਹ ਆ, ਪੁਰਾਣਾ ਖੂਹ ਆ। ਤੇ ਹੁਣ ਆਪਾਂ ਚੱਲਦੇ ਹਾਂ ਹਵਾ ਮਹਿਲ ਦੇ ਅੰਦਰ। ਇੱਥੋਂ ਹਵਾ ਮਹਿਲ ਦਾ ਦ੍ਰਿਸ਼ ਕੁਝ ਇਸ ਤਰ੍ਹਾਂ ਦਾ। ਆਹ ਸਾਹਮਣੇ ਜਿਹੜਾ ਗੇਟ ਬਣਿਆ ਹੋਇਆ, ਚੱਲਦੇ ਹਾਂ ਆਪਾਂ ਅੰਦਰ।
ਤੇ ਮਹਿਲ ਦੇ ਅੰਦਰ ਜਿਹੜਾ ਤੁਹਾਨੂੰ ਮਿਊਜ਼ਿਕ ਸੁਣਨ ਦੇ ਲਈ ਵੀ ਮਿਲ ਜੂ ਨਾ। ਤੇ ਬਾਈ ਉਹਨੇ ਹਾਰਮੋਨੀਅਮ, ਢੋਲਕ ਵਜਾ ਕੇ ਜਿਹੜਾ ਗਾਣਾ ਸੁਣਾ ਰਹੇ ਨੇ ਨਾ। ਤੇ ਇੱਥੋਂ ਆਪਾਂ ਜਿਹੜਾ ਉੱਪਰ ਵੱਲ ਚੱਲਾਂਗੇ ਨਾ, ਤੇ ਜਿਹੜਾ ਲਿਖਿਆ ਵੀ ਹੋਇਆ ਐਂਟਰੈਂਸ, ਯਾਨੀ ਕਿ ਪ੍ਰਵੇਸ਼ ਦੁਆਰ ਹੈ ਇੱਥੋਂ। ਇੱਥੋਂ ਆਪਾਂ ਚੱਲਾਂਗੇ ਉੱਪਰ। ਮਹਿਲ ਦੀ ਇੱਕ ਹੋਰ ਖਾਸੀਅਤ ਹੈ, ਪੰਜ ਮੰਜ਼ਿਲਾ ਮਹਿਲ ਆ ਤੇ ਪੰਜ ਮੰਜ਼ਿਲਾਂ ਤੱਕ ਤੁਹਾਨੂੰ ਕੋਈ ਵੀ ਜਿਹੜੀ ਇੱਥੇ ਪੌੜੀ ਨਹੀਂ ਮਿਲੂਗਾ ਨਾ। ਤੇ ਇੱਕ ਨੇ ਰੈਂਪ ਜਿਹੜੇ ਬਣੇ ਹੋਏ ਨੇ। ਤੇ ਆਪਾਂ ਸਾਹਮਣੇ ਜਿਹੜਾ ਗਰਾਊਂਡ ਫਲੋਰ ਤੋਂ ਫਸਟ ਫਲੋਰ ਤੇ ਆ ਗਏ ਨਾ, ਤੇ ਇੱਥੇ ਐਵੇਂ ਦਾ ਜਿਹੜੀ ਇਮਾਰਤ ਬਣੀ ਹੋਈ ਆ, ਤੁਹਾਨੂੰ ਅੰਦਰ ਤੋਂ ਇਮਾਰਤ ਆਪਾਂ ਦਿਖਾ ਦਿੰਦੇ ਹਾਂ ਹਨਾ। ਐਵੇਂ ਦੀ ਇਮਾਰਤ ਜਿਹੜੀ ਅੰਦਰ ਤੋਂ ਬਣੀ ਹੋਈ ਆ, ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਨਾ, ਖਿੜਕੀਆਂ ਬਣੀਆਂ ਹੋਈਆਂ ਨੇ। ਸਾਹਮਣੇ ਜਿਹੜਾ ਫਰੰਟ ਸਾਈਡ ਆ ਇਹਦੀ, ਤੇ ਅੰਦਰ ਤੋਂ ਖਿੜਕੀਆਂ ਦਾ ਦ੍ਰਿਸ਼ ਕੁਝ ਇਸ ਤਰ੍ਹਾਂ ਦਾ। ਇਹ ਹੈਗਾ ਜੀ ਫਸਟ ਫਲੋਰ। ਆਹ ਨੇ ਉਹ ਟਾਕੀਆਂ ਨਾ ਅਹ ਜਿਨ੍ਹਾਂ ਕਰਕੇ ਇਹ ਫੇਮਸ ਆ। ਤੁਹਾਨੂੰ ਆਪਾਂ ਇਹ ਟਾਕੀ ਇੱਥੋਂ ਖੋਲ ਕੇ ਜਿਹੜਾ ਬਾਹਰ ਦਾ ਦ੍ਰਿਸ਼ ਵੀ ਆਪਾਂ ਦਿਖਾ ਦਿੰਦੇ ਹਾਂ। ਤੇ ਇਹ ਸਾਰਾ ਅੰਦਰੋਂ ਮਹਿਲ ਤੋਂ ਜਿਹੜਾ ਬਾਹਰ ਦਾ ਦ੍ਰਿਸ਼ ਦਿਖ ਰਿਹਾ ਬਾਜ਼ਾਰ ਦਾ ਹਨਾ, ਯਾਨੀ ਕਿ ਰੋਡ ਦਾ ਰੋਡ ਦਾ ਦ੍ਰਿਸ਼ ਦਿਖ ਰਿਹਾ ਹੈ ਬਾਹਰ ਦਾ। ਤੇ ਐਵੇਂ ਦੀਆਂ ਟਾਕੀਆਂ ਨੇ ਜੀ ਇੱਥੇ ਨੌਂ ਸੌ ਤਰਵੰਜਾ ਟਾਕੀਆਂ ਜਿਹੜੀਆਂ ਰੱਖੀਆਂ ਹੋਈਆਂ ਨੇ, ਜਿਨ੍ਹਾਂ ਕਰਕੇ ਇਹ ਫੇਮਸ ਆ। ਤੇ ਇੱਥੋਂ ਦੀ ਜਿਹੜੀ ਹਵਾ ਬਹੁਤ ਆਉਂਦੀ ਆ ਮਹਿਲ ਦੇ ਅੰਦਰ ਹਨਾ, ਜਦੋਂ ਇਹ ਟਾਕੀਆਂ ਖੁੱਲੀਆਂ ਹੁੰਦੀਆਂ ਨੇ। ਆਪਾਂ ਜਿਹੜਾ ਹਵਾ ਮਹਿਲ ਦੇ ਟੌਪ ਫਲੋਰ ਤੇ ਖੜੇ ਆ ਨਾ, ਇੱਥੇ ਬਹੁਤ ਲੋਕ ਜਿਹੜੇ ਪਹੁੰਚੇ ਹੋਏ ਨੇ ਹਵਾ ਮਹਿਲ ਦੇ ਵਿੱਚ। ਸਾਰੇ ਜਣੇ ਜਿਹੜੇ ਫੋਟੋਆਂ ਕਰਾ ਰਹੇ ਨੇ, ਵੀਡੀਓ ਬਣਾ ਰਹੇ ਨੇ ਨਾ। ਤੇ ਬਹੁਤ ਇਕੱਠ ਆ ਜੀ ਹਵਾ ਮਹਿਲ ਦੇ ਵਿੱਚ ਦੇਖਣ ਵਾਲਿਆਂ ਦਾ। ਤੇ ਸਮਾਂ ਜਿਹੜਾ ਸਵਾ ਤਿੰਨ ਦਾ ਹੋ ਚੁੱਕਿਆ ਨਾ, ਤੇ ਜਿਉਂ-ਜਿਉਂ ਸ਼ਾਮ ਦਾ ਟਾਈਮ ਹੁੰਦਾ ਤੇ ਭੀੜ ਇੱਥੇ ਵੱਧਦੀ ਜਾਂਦੀ ਆ ਨਾ। ਤੇ ਇਹਨਾਂ ਨੇ ਜਿਹੜਾ ਸ਼ਾਮ ਨੂੰ ਫੁਵਾਰੇ ਵੀ ਚਲਾਤੇ ਹਨਾ। ਤੇ ਪਹਿਲਾਂ ਜਦੋਂ ਆਪਾਂ ਪਹੁੰਚੇ ਆ ਫੁਵਾਰੇ ਨਹੀਂ ਚੱਲਦੇ ਸੀ, ਤੇ ਹੁਣ ਤੁਸੀਂ ਦੇਖੋ ਜਿਵੇਂ ਜਿਵੇਂ ਸ਼ਾਮ ਹੋਈ ਜਾਂਦੀ ਆ ਤਾਂ ਇੱਥੇ ਜਿਹੜੀ ਰੌਣਕਾਂ ਵੱਧਦੀ ਜਾਂਦੀ ਆ। ਤੇ ਬਹੁਤ ਲੋਕ ਜਿਹੜੇ ਪਹੁੰਚ ਗਏ ਹਵਾ ਮਹਿਲ ਦੇ ਵਿੱਚ। ਤੇ ਆਪਾਂ ਨੇ ਹਵਾ ਮਹਿਲ ਘੁੰਮ ਲਿਆ ਹਨਾ, ਤੇ ਹੁਣ ਚੱਲਦੇ ਆਪਾਂ ਜੰਤਰ ਮੰਤਰ ਦੀ ਵੱਲ। ਤੇ ਸਾਈਕਲ ਆਪਾਂ ਨੇ ਜਿਹੜੇ ਚੱਕ ਲਏ, ਤੇ ਹੁਣ ਆਪਾਂ ਚੱਲਦੇ ਆਂ ਜੰਤਰ ਮੰਤਰ ਦੀ ਵੱਲ। ਤੇ ਜੰਤਰ ਮੰਤਰ ਦੀ ਇੱਥੋਂ ਦੂਰੀ ਹੈਗੀ ਆ ਜੀ ਨੌਂ ਸੌ ਮੀਟਰ। ਕਹਿੰਦੇ ਨੌਂ ਸੌ ਮੀਟਰ ਦਾ ਲੰਬਾ ਫਾਸਲਾ ਤੈਅ ਕਰਕੇ ਪਹੁੰਚਣਗੇ ਮੁੰਡੇ ਜੰਤਰ ਮੰਤਰ। ਤੇ ਆਹ ਸਾਹਮਣੇ ਗੇਟ ਬਣਿਆ ਹੋਇਆ ਜੀ ਹਵਾ ਮਹਿਲ ਦਾ, ਇੱਥੋਂ ਆਪਾਂ ਚੱਲਦੇ ਆਂ ਬਾਹਰ। ਇੱਥੋਂ ਜਿਹੜੀ ਗੱਡੀਆਂ ਦੀ ਐਂਟਰੀ ਹੁੰਦੀ ਆ ਨਾ, ਤੁਸੀਂ ਕਿਸੇ ਵੀ ਵਾਹਨ ਤੇ ਜਿਹੜਾ ਆਉਂਦੇ ਹੋ ਤਾਂ ਹਵਾ ਮਹਿਲ ਦੇ ਐਂਟਰੀ ਗੇਟ ਬਣਿਆ ਹੋਇਆ ਜੀ। ਆਹ ਸਾਹਮਣੇ ਤੁਹਾਨੂੰ ਗੱਡੀ ਦਿਖਦੀ ਜਾਂਦੀ ਵੀ ਹੋਊ ਨਾ, ਇੱਥੋਂ ਐਂਟਰੀ ਗੇਟ ਆ ਜੀ। ਤੇ ਆਹ ਜੀ ਚੌਂਕ ਹੈ, ਇੱਥੇ ਜਿਹੜਾ ਹਵਾ ਮਹਿਲ ਦੇ ਮੇਨ ਯਾਨੀ ਕਿ ਫਰੰਟ ਜਿੱਥੇ ਦਿਖਦਾ ਨਾ, ਉੱਥੇ ਨੂੰ ਰਸਤਾ ਜਾਂਦਾ ਆਹ ਰਸਤਾ। ਤੇ ਆਪਾਂ ਹੁਣ ਜੰਤਰ ਮੰਤਰ ਦੀ ਵੱਲ ਜਾ ਰਹੇ ਹਾਂ ਇਹ ਚੌਂਕ ਤੋਂ ਨਾ। ਹਵਾ ਮਹਿਲ ਦੇ ਬਿਲਕੁਲ ਸਾਹਮਣੇ ਵੀ ਨਿਕਲਾਂਗੇ। ਤੇ ਆਪਾਂ ਨੇ ਹਵਾ ਮਹਿਲ ਜਿਹੜਾ ਦੇਖ ਲਿਆ, ਤੇ ਹੁਣ ਆਪਾਂ ਜੰਤਰ ਮੰਤਰ ਦੀ ਵੱਲ ਜਾ ਰਹੇ ਹਾਂ ਨਾ। ਬਹੁਤ ਟ੍ਰੈਫਿਕ ਆ ਯਾਰ, ਬਹੁਤ ਲੋਕ ਜਿਹੜਾ ਹਵਾ ਮਹਿਲ ਦੇਖਣ ਦੇ ਲਈ ਆਏ ਹੋਏ ਨੇ। ਤੇ ਆਹ ਤੁਸੀਂ ਲੋਕਾਂ ਦੀ ਭੀੜ ਦੇਖ ਰਹੇ ਹੋ, ਬਹੁਤ ਲੋਕ ਜਿਹੜੇ ਰੋਡ ਦੇ ਉੱਤੇ ਖੜੇ ਫੋਟੋਆਂ ਖਿੱਚਦੇ ਨੇ, ਰੋਡ ਦੇ ਉਸ ਪਾਰ ਵੀ ਜਿਹੜੇ ਲੋਕ ਫੋਟੋਆਂ ਖਿੱਚਦੇ ਨੇ। ਉਹ ਪਰਲੇ ਪਾਸੇ ਬਾਜ਼ਾਰ ਬਣਿਆ ਹੋਇਆ, ਦੁਕਾਨਾਂ ਨੇ, ਜਾਣੀ ਕਿ ਆਹ ਸਾਰੀਆਂ ਦੁਕਾਨਾਂ ਹਵਾ ਮਹਿਲ ਦੇ ਕੰਧ ਦੇ ਨਾਲ ਬਣੀਆਂ ਹੋਈਆਂ ਨੇ ਹਨਾ। ਹਵਾ ਮਹਿਲ ਦੀ ਕੰਧ ਆ ਜੀ, ਉਹਦੇ ਨਾਲ ਨਾਲ ਜਿਹੜਾ ਇਹ ਸਾਰੀਆਂ ਦੁਕਾਨਾਂ ਬਣੀਆਂ ਹੋਈਆਂ ਨੇ। ਤੇ ਸਾਹਮਣੇ ਜਿਹੜਾ ਬਹੁਤ ਸੋਹਣਾ ਗੇਟ ਬਣਿਆ ਹੋਇਆ ਹਨਾ, ਆਪਾਂ ਤੁਹਾਨੂੰ ਦੱਸਦੇ ਹਾਂ ਗੇਟ ਬਾਰੇ। ਸਾਹਮਣੇ ਜਿਹੜਾ ਬੋਰਡ ਲੱਗਿਆ ਹੋਇਆ ਤੇ ਮਹਾਰਾਜਾ ਸਵਾਈ ਮਾਨ ਸਿੰਘ ਸੈਕੰਡ ਮਿਊਜ਼ੀਅਮ ਦਾ ਸਿਟੀ ਪੈਲੇਸ ਜੈਪੁਰ। ਤੇ ਇਹਦਾ ਸਵੇਰੇ ਖੁੱਲਣ ਦਾ ਸਮਾਂ ਹੈਗਾ Open seven days from ਸਾਢੇ ਨੌ to A M to seven P M, ਯਾਨੀ ਕਿ ਸੱਤ ਦਿਨ ਖੁੱਲਦਾ ਸਾਢੇ ਨੌ ਵਜੇ ਸਵੇਰੇ ਤੇ ਸ਼ਾਮ ਨੂੰ ਸੱਤ ਵਜੇ ਬੰਦ ਹੁੰਦਾ। ਟਿਕਟ ਵਿੰਡੋ ਕਲੋਜ਼ ਦੇ ਛੇ ਪੀ ਐਮ। ਜਿਹੜੀ ਅਹ, ਜਿੱਥੋਂ ਤੁਸੀਂ ਟਿਕਟ ਲੈਣੀ ਆ, ਉਹ ਵਿੰਡੋ ਜਿਹੜੀ ਛੇ ਵਜੇ ਬੰਦ ਹੋ ਜਾਂਦੀ ਆ ਸ਼ਾਮ ਨੂੰ, ਹਨਾ। ਤੇ ਆਪਾਂ ਚੱਲਦੇ ਆਂ ਜੀ ਹੁਣ ਜੰਤਰ ਮੰਤਰ ਦੀ ਵੱਲ ਤੇ ਆਹ ਗੇਟ ਤੋਂ ਆਪਾਂ ਕਰਾਂਗੇ ਐਂਟਰੀ, ਹਨਾ। ਬਹੁਤ ਜਿਹੜੀਆਂ ਅਹ, ਗੱਡੀਆਂ ਆਉਂਦੀਆਂ ਨੇ, ਹਨਾ, ਜਿਵੇਂ ਉਹ ਬੱਸਾਂ ਜਾ ਰਹੀਆਂ ਨੇ, ਟੂਰਿਸਟ ਬੱਸਾਂ, ਤੇ ਬਹੁਤ ਜਿਹੜੇ ਫੋਰਨਰ ਘੁੰਮਣ ਆਉਂਦੇ ਨੇ ਉਰੇ ਬਾਹਰਲੇ। ਚਲੋ ਆ ਜਿਹੜੀ ਆਪਾਂ ਨੇ ਅਹ, ਦਰਵਾਜ਼ੇ ਤੋਂ ਅੰਦਰ ਐਂਟਰੀ ਕਰ ਲਈ। ਆਹ ਸਾਰੀਆਂ ਜਿਹੜੀਆਂ ਬੱਸਾਂ ਤੁਸੀਂ ਦੇਖ ਰਹੇ ਹੋ, ਟੂਰਿਸਟ ਬੱਸਾਂ ਨੇ ਜੀ ਇਹ। ਬਹੁਤ ਲੋਕ ਜਿਹੜੇ ਘੁੰਮਣ ਆਉਂਦੇ ਨੇ ਬੱਸਾਂ ਦੇ ਵਿੱਚ, ਗੱਡੀਆਂ ਬੱਸਾਂ ਦੇ ਵਿੱਚ, ਹਨਾ। ਗੱਡੀਆਂ ਵੀ ਬਹੁਤ ਖੜੀਆਂ ਨੇ ਜਿਹੜੀਆਂ। ਤੇ ਆਹ ਦੇਖੋ, ਆਹ ਟੈਕਸੀ ਦੇ ਵਿੱਚ ਵੀ ਜਿਹੜੇ ਲੋਕ ਘੁੰਮਣ ਦੇ ਲਈ ਆਏ ਨੇ। ਆਪਣੇ ਵਾਹਨਾਂ ਤੇ ਟੈਕਸੀਆਂ 'ਚ ਨਾ, ਬੱਸਾਂ ਦੇ ਵਿੱਚ ਬਹੁਤ ਲੋਕ ਜਿਹੜੇ ਜੈਪੁਰ ਘੁੰਮਣ ਆਉਂਦੇ ਨੇ। ਤੇ ਆਹ ਸਾਹਮਣੇ ਜਿਹੜੇ ਗੋਰੇ ਜਾ ਰਹੇ ਨੇ ਨਾ, ਬਾਹਰਲੇ ਲੋਕ ਜਿਹੜੇ ਘੁੰਮਣ ਆਉਂਦੇ ਨੇ, ਆਪਣੇ ਸੰਸਕ੍ਰਿਤੀ ਦੇਖਦੇ ਨੇ ਨਾ, ਪੁਰਾਣੇ ਕਿਲੇ, ਰਾਜਿਆਂ ਦਾ ਰਹਿਣ ਸਹਿਣ ਸਾਰਾ ਇਹ ਦੇਖਣ ਆਉਂਦੇ ਨੇ। ਤੇ ਆਪਾਂ ਜੰਤਰ ਮੰਤਰ ਦੇ ਬਿਲਕੁਲ ਨੇੜੇ ਪਹੁੰਚ ਗਏ ਨੇ ਤੇ ਇੱਧਰ ਹਾਥੀ ਨਾਲ ਜਿਹੜੇ ਲੋਕ ਫੋਟੋਆਂ ਕਰਾ ਰਹੇ ਨੇ ਨਾ, ਸਵਾਰੀ ਕਰਵਾਉਂਦੇ ਨੇ ਬਾਈ ਆਹ ਹਾਥੀ ਦੀ। ਤੇ ਆਹ ਜੰਤਰ ਮੰਤਰ ਦਾ ਜਿਹੜਾ ਟਿਕਟ ਘਰ ਬਣਿਆ ਹੋਇਆ, ਯਾਨੀ ਕਿ ਟਿਕਟਾਂ ਇੱਥੋਂ ਮਿਲਦੀਆਂ ਨੇ ਮਿੱਤਰੋ। ਸਾਹਮਣੇ ਜਿਹੜਾ ਟਿਕਟ ਕਾਊਂਟਰ ਬਣਿਆ ਹੋਇਆ ਨਾ, ਇੱਥੇ ਜੰਤਰ ਮੰਤਰ ਤੇ ਜਾਣ ਦੇ ਲਈ ਜਿਹੜੀ ਟਿਕਟ ਮਿਲ ਜਾਂਦੀ ਹੈ। ਤੇ ਆਪਾਂ ਨੇ ਜਿਹੜੀਆਂ ਦੋ ਟਿਕਟਾਂ ਲੈ ਲਈਆਂ ਤੇ ਜੰਤਰ ਮੰਤਰ ਜਾਣ ਦੇ ਲਈ ਟਿਕਟ ਹੈਗੀ ਬਵੰਜਾ ਰੁਪਏ। ਆਹ ਸਾਹਮਣੇ ਲਿਖਿਆ ਵੀ ਹੋਇਆ ਨਾ, ਤੁਹਾਨੂੰ ਜ਼ੂਮ ਕਰਕੇ ਮੈਂ ਦਿਖਾ ਦਿੰਦਾ। ਤੇ ਜਿਹੜੀਆਂ ਧੁੱਪ ਦੇ ਨਾਲ ਘੜੀਆਂ ਟਾਈਮ ਦੱਸਦੀਆਂ ਨੇ, ਹਨਾ। ਐ ਸੁਖਪ੍ਰੀਤ ਬਾਈ, ਤੂੰ ਪਹਿਲਾਂ ਵੀ ਆਇਆ ਹੋਇਆ, ਜਿਹੜੀਆਂ ਉਹ ਆਪਾਂ ਜੰਤਰ ਮੰਤਰ ਤੇ ਜਾਣਾ, ਉੱਥੇ ਕੀ ਖਾਸ ਆ ਜਾਣੀ ਕਿ?
ਬਾਈ, ਉੱਥੇ ਧੁੱਪ ਨਾਲ ਚੱਲਣ ਵਾਲੀਆਂ ਘੜੀਆਂ ਨੇ। ਉਹ ਘੜੀਆਂ ਐਵੇਂ ਦੀਆਂ ਬਣੀਆਂ ਹੋਈਆਂ ਨੇ ਜਿਹੜੇ ਧੁੱਪ ਨਾਲ ਟਾਈਮ ਮਾਪਿਆ ਜਾਂਦਾ ਹਨਾ। ਉਹ ਆਪਾਂ ਦਿਖਾਉਂਦੇ ਆ ਜਾ ਕੇ, ਅੰਦਰ ਚੱਲਦੇ ਆ ਬਸ।
ਆਪਾਂ ਪਹੁੰਚ ਗਏ ਜੀ ਜੰਤਰ ਮੰਤਰ।
ਤੇ ਇੱਥੇ ਜਿਹੜੀਆਂ ਐਵੇਂ ਦੀਆਂ ਘੜੀਆਂ ਬਣੀਆਂ ਹੋਈਆਂ ਨੇ।
ਆਹ ਸਾਹਮਣੇ ਲਿਖਿਆ ਵੀ ਹੋਇਆ ਜੰਤਰ ਰਾਜ ਤੇ ਇੱਧਰ ਸਾਰੀ ਜਿਹੜੀ ਇਹਦੇ ਬਾਰੇ ਦੱਸਿਆ ਗਿਆ ਜੰਤਰ ਰਾਜ ਆ ਪੂਰਾ ਜਿਹੜਾ ਇਹਦੇ ਬਾਰੇ ਦੱਸਿਆ ਹੋਇਆ ਨਾ ਆ ਬੋਰਡ ਦੇ ਉੱਤੇ। ਤੇ ਸਾਹਮਣੇ ਆਪਣੇ ਯੰਤਰ ਰਾਜ ਆ ਤੇ ਉਹਦੇ ਬਿਲਕੁਲ ਸਾਹਮਣੇ ਅੱਗੇ ਜਿਹੜਾ ਆ ਗਿਆ ਜੀ ਇੱਕ ਹੋਰ ਉਵੇਂ ਦਾ ਹੀ ਚੱਕਰ। ਤੇ ਆ ਸਾਹਮਣੇ ਦਾ ਜਿਹੜਾ ਨਾਮ ਲਿਖਿਆ ਹੋਇਆ, ਹਿੰਦੀ ਦੇ ਵਿੱਚ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਹਨਾ, ਨਾੜੀ ਵੱਲੇ ਉੱਤਰ ਗੋਲ ਇਹਦਾ ਨਾਮ ਹੈ ਜੀ ਇਹ। ਤੁਹਾਨੂੰ ਐਵੇਂ ਦੇ ਸਾਰੇ ਯੰਤਰ ਜਿਹੜੇ ਦਿਖਾਵਾਂਗੇ ਹਨਾ। ਤੇ ਆਹ ਹੁਣ ਆ ਗਏ ਜੀ ਖਗੋਲ ਗਤੀ ਯੰਤਰ, ਤੇ ਐਵੇਂ ਦੇ ਸਾਰੇ ਯੰਤਰ ਨੇ ਜੀ ਇਹ। ਇੱਧਰ ਹੈਗਾ ਜੀ ऑब्जर्व रूम, लिखा है ज्योतिषियों के वेग करने का स्थान। खगोल यंत्र ये एक भौमिक एवं आकाशीय खगोल है। इसके द्वारा वेग कर इनके समय सूर्य की क्रांति राशि तथा लगन एवं हाथी के ग्रहों नक्षत्रों वास्तविक स्थिति का ज्ञान किया जाता है। ये यंत्र ग्लोब को आकृति है जो अपनी दूरी इस पांच डिग्री पर झुका हुआ है। ਇਹ ਸਾਰਾ ਜਿਹੜਾ ਅ, ਆਪਾਂ ਹਨਾ ਜੋਤਿਸ਼ ਦੇ ਨਾਲ ਜੁੜਿਆ ਹੋਇਆ ਇਹ ਸਾਰਾ। ਆਪਾਂ ਆਏ ਹਾਂ ਜੀ ਹੁਣ ਨਾੜੀ ਵੱਲੇ ਦਕਸ਼ਣਾ ਗੋਲ, ਸਾਹਮਣੇ ਇਹਦਾ ਨਾਮ ਲਿਖਿਆ ਹੋਇਆ ਨਾੜੀ ਵੱਲੇ ਯੰਤਰ ਤੇ ਆਹ ਸਾਰਾ ਇਹਦੇ ਬਾਰੇ ਦੱਸਿਆ ਗਿਆ ਹੈ। ਇੱਥੇ ਐਵੇਂ ਦੀਆਂ ਜਿਹੜੀਆਂ ਅਲੱਗ-ਅਲੱਗ ਉਹ ਬਣੀਆਂ ਹੋਈਆਂ ਨੇ ਨਾ, ਜਿਵੇਂ ਰਾਸ਼ੀ ਵੱਲੇ ਯੰਤਰਿਕ, ਯਾਨੀ ਕਿ ਐਵੇਂ ਦੇ ਨਾਮ ਨੇ ਇਹਨਾਂ ਦੇ। ਤੇ ਇੱਧਰ ਜਿਹੜੇ ਆਪਣੇ ਫੋਰਨ ਤੋਂ ਆ ਕੇ ਵੀ ਹਨਾ ਜਿਹੜੇ ਯੂਟਿਊਬਰ ਨੇ, ਉਹ ਵੀ ਆ ਕੇ ਜਿਹੜੇ ਇੱਥੇ ਵਲੌਗ ਬਣਾਉਂਦੇ ਨੇ ਨਾ। ਯੰਤਰੋਂ ਤੇ ਚੜਨਾ ਮਨਾ ਹੈ। ਆ ਇਹ ਜੀ ਰਾਸ਼ੀ ਵੱਲਿਆ ਤੇ ਇੱਧਰ ਜਿਹੜਾ ਹਿੰਦੀ ਦੇ ਵਿੱਚ ਲਿਖਿਆ ਹੈ ਰਾਸ਼ੀ ਵੱਲਿਆ ਯੰਤਰ, ਤੇ ਇਹ ਸਾਰਾ ਜਿਹੜਾ ਇਹਦੇ ਬਾਰੇ ਦੱਸਿਆ ਗਿਆ ਹੈ ਨਾ।
ਤੇ ਬਾਕੀ ਮੁੱਕ ਦੀ ਗੱਲ ਯਾਰ ਇਹ ਹੈ ਨਾ, ਜਿਵੇਂ ਜੋਤਸ਼ੀ ਵਗੈਰਾ ਨੇ ਉਹ ਲਗਨ ਅੱਗੇ ਜਿਵੇਂ ਹੁਣ ਰਾਜੇ ਆਰੰਭ ਕਰਦੇ ਤੇ ਕੋਈ ਨਵਾਂ ਕੰਮ ਆਰੰਭ ਕਰਦੇ ਤੇ ਹਨਾ, ਜਾਂ ਯੁੱਧ ਹੁੰਦੇ ਤੇ ਹਨਾ, ਉਦੋਂ ਫਿਰ ਉਹ ਦੱਸ ਦਿੰਦੇ ਜੋਤਿਸ਼ ਵਿੱਦਿਆ ਲਾ ਕੇ ਵੀ ਤੁਸੀਂ ਜਿੱਤੋਗੇ ਜਾਂ ਨਹੀਂ।
ਬਈ ਇਹ ਗੱਲ ਪਤਾ ਕੀ ਆ, ਇਹ ਜਿਹੜੇ ਆਪਾਂ ਦੇਖ ਰਹੇ ਹਾਂ ਜਿਵੇਂ ਆਹ ਹੁਣ ਇਹਨਾਂ ਨੇ ਲਿਖਿਆ ਹੋਇਆ ਵੀ ਇਹ ਗੋਕਲ ਚੰਦ ਭਵਨ ਉਹਨਾਂ ਨੇ ਟੈਸਟ ਕੀਤਾ ਸੀਗਾ। ਇਹ ਟਾਈਮ ਟਾਈਮ ਸਮੇਂ ਸਮੇਂ ਸਿਰ ਇਹ ਟੈਸਟ ਵੀ ਕਰਦੇ ਰਹਿੰਦੇ ਨੇ ਇਹਨਾਂ ਨੂੰ ਹਨਾ ਵੀ ਇਹ ਸਹੀ ਵਰਕ ਕਰਦੀਆਂ ਨੇ ਜਾਂ ਨਹੀਂ। ਇਹਨਾਂ ਨੇ ਇੱਥੇ ਲਿਖਿਆ ਹੋਇਆ ਬਾਈ ਇਹ ਲੈਟੀਟਿਊਡ ਐਂਡ ਲੌਂਗੀਟਿਊਡ, ਇਹ ਸਾਇੰਸ ਵਾਲੀਆਂ ਭੂਗੋਲ ਵਾਲੀਆਂ ਚੀਜ਼ਾਂ ਨੇ। ਐਲਟੀਟਿਊਡ ਮਾਪਣ ਵਾਸਤੇ ਇਹ ਜਿਹੜੀਆਂ ਉਹ ਵਰਤੀਆਂ ਜਾਂਦੀਆਂ ਸੀਗੀਆਂ, ਜਿਵੇਂ ਕਹਿ ਦਈਏ ਵੀ ਕਿਸੇ ਚੀਜ਼ ਦੀ ਉਚਾਈ ਹੋ ਗਈ ਹੈ ਨਾ, ਉਹਦੇ ਨਾਲ ਸੰਬੰਧਿਤ ਆ। ਜਿਵੇਂ ਪਿੱਛੇ ਸਮਾਂ ਮਾਪਣ ਵਾਲੀਆਂ ਸੀ, ਜੋਤਿਸ਼ ਵਿੱਦਿਆ ਵਾਲੀਆਂ ਸੀ, ਇਹ ਐਲਟੀਟਿਊਡ ਹੋ ਗਿਆ, ਇਹ ਚੀਜ਼ਾਂ ਵਾਸਤੇ ਲੈਟੀਟਿਊਡ ਇਹਦੇ ਵਾਸਤੇ ਮਾਪਣ ਨੂੰ ਇਹ ਵਰਤੀਆਂ ਜਾਂਦੀਆਂ ਨੇ। ਕਿਉਂ ਹੁਣ ਤਾਂ ਮਸ਼ੀਨਾਂ ਆ ਗਈਆਂ, ਮਸ਼ੀਨੀ ਯੁੱਗ ਆ ਗਿਆ, ਪੁਰਾਣੇ ਸਮਿਆਂ 'ਚ ਇਹਨਾਂ ਦੇ ਨਾਲ ਹੀ ਮਾਪਿਆ ਜਾਂਦਾ ਸੀਗਾ। ਇਹ ਖੈਰ ਕਹਿੰਦੇ ਨੇ ਵੀ ਮੈਂ ਹੋਰ ਵੀ ਸੁਣਿਆ ਇਹਨਾਂ ਬਾਰੇ ਵੀ, ਖੈਰ ਇਹ ਬਹੁਤ ਹੱਦ ਤੱਕ ਠੀਕ ਨੇ। ਜੇ ਆਪਾਂ ਘੜੀ ਤੇ ਟਾਈਮ ਵੀ ਦੇਖੀਏ, ਆਪਾਂ ਨੂੰ ਚਲੋ ਨਹੀਂ ਦੇਖਣਾ ਨਹੀਂ ਆਉਂਦਾ ਆਪਾਂ ਨੂੰ ਟਾਈਮ, ਜੇ ਆਪਾਂ ਘੜੀ ਦੇ ਟਾਈਮ ਵੀ ਦੇਖੀਏ ਤਾਂ ਇਹ ਸਹੀ ਆ ਬਾਈ, ਉਨੀ ਟਾਈਮ ਆਪਣੇ ਆਮ ਹੋਇਆ ਹੁੰਦਾ, ਉਨੀ ਸਮਾਂ ਇਹ ਦੱਸਦੀਆਂ ਨੇ।
ਹਾਂ, ਉੱਨੀ ਵੀਹ ਯੰਤਰ ਨੇ ਹਨਾ।
ਉੱਨੀ ਵੀਹ ਅੰਤਰ ਨੇ ਕਹਿੰਦੇ ਬਾਈ।
ਤੇ ਮਨ ਮੁੱਕ ਦੀ ਗੱਲ ਤਾਂ ਇਹ ਹੈ ਯਾਰ, ਜੇ ਤਾਂ ਆਪਣੇ ਨਾਲ ਕੋਈ ਜੋਤਿਸ਼ ਵਿੱਦਿਆ ਤੇ ਥੋੜਾ ਬਹੁਤ ਕਿ ਰੁਚੀ ਰੱਖਦਾ ਹੁੰਦਾ ਬੰਦਾ, ਉਹ ਹੁੰਦਾ ਤਾਂ ਆਪਾਂ ਨੂੰ ਥੋੜਾ ਜ਼ਿਆਦਾ ਪਤਾ ਲੱਗਦਾ ਹਨਾ।
ਹਾਂ
ਤੇ ਬਾਕੀ ਲੋਕ ਬਹੁਤ ਆਉਂਦੇ ਨੇ ਦੇਖਣ ਦੇ ਲਈ, ਪਤਾ ਮੈਨੂੰ ਲੱਗਦਾ ਵੀ ਬਹੁਤ ਘੱਟ ਨੂੰ ਹੋਊਗਾ ਹਨਾ। ਹਰ ਲੋਕ ਵੀ ਜਿਹੜੇ ਯੂਟਿਊਬਰ ਆਉਂਦੇ ਨੇ ਤੇ ਉੱਥੇ ਵੀਡੀਓ ਵਗੈਰਾ ਬਣਾ ਕੇ ਲੈ ਕੇ ਜਾਂਦੇ ਨੇ। ਤੇ ਆਹ ਦੇਖੋ ਵ੍ਰਿਸ਼ਚਿਕ, ਅਲੱਗ-ਅਲੱਗ ਤਰ੍ਹਾਂ ਦੀਆਂ ਉਹ ਨੇ ਸੁੱਖੀ ਉਰੇ। ਆਹ ਦੇਖ ਜਿਵੇਂ ਆਪਣੀਆਂ ਰਾਸ਼ੀਆਂ ਆਉਂਦੀਆਂ ਨੇ, ਉਹ ਮਕਰ ਰਾਸ਼ੀ ਆ ਉਹ ਸਾਹਮਣੇ ਨਾ, ਤੇ ਇੱਧਰ ਵ੍ਰਿਸ਼ਚਿਕ ਆ ਗਈ, ਯਾਨੀ ਕਿ ਸਕਾਰਪੀਓ ਰਾਸ਼ੀ।
ਹੂੰ ਰਾਸ਼ੀਆਂ ਦੇ ਨਾਲ ਸੰਬੰਧ,
ਜਿਵੇਂ ਆਪਾਂ ਰਾਸ਼ੀਆਂ ਬਾਰੇ ਪੜ੍ਹਦੇ ਹਾਂ ਨਾ, ਥੋੜਾ ਬਹੁਤ ਚੱਲ ਆਪਾਂ ਨੂੰ ਇੰਨਾ ਕੁ ਤਾਂ ਪਤਾ ਹੀ ਆ ਹਨਾ।
ਹਾਂ ਉਹੀ ਜੋਤਿ ਜੋਤਿਸ਼ ਵਿੱਦਿਆ ਦੇ ਨਾਲ ਸੰਬੰਧਿਤ ਚੀਜ਼ਾਂ ਨੇ ਇਹ ਸਾਰੀਆਂ। ਉਹ ਆ ਹੋਰ ਆ ਗਈ ਰਾਸ਼ੀ ਇੱਧਰ, ਉਹ ਸਿੰਘ ਹੈ
ਹਾਂ, ਇਹ ਅਲੱਗ-ਅਲੱਗ ਰਾਸ਼ੀਆਂ ਦੇ ਹਰੇਕ ਅਲੱਗ-ਅਲੱਗ ਥੰਮ ਬਣੇ ਹੋਏ ਨੇ। ਜਿਵੇਂ ਆਹ ਸਾਹਮਣੇ ਆ ਗਈ ਲੀਓ ਰਾਸ਼ੀ, ਯਾਨੀ ਕਿ ਸਿੰਘ ਰਾਸ਼ੀ।
ਇਹ ਬਾਈ।
ਇਹ ਰਾਸ਼ੀ ਮੇਰੀ ਰਾਸ਼ੀ ਵੀ ਆ ਸੁਖਪ੍ਰੀਤ।
ਹਾਂ ਹਾਂ ਦੇਖੀਏ ਤੇਰੀ ਰਾਸ਼ੀ ਫਿਰ ਹੈ।
ਹਾਂ, ਦੇਖ ਲੈਣੇ ਆ ਵੀ ਕੀ ਬਣਦਾ ਹੈ।
ਆਹ ਯਾਰ ਇੱਥੇ ਨਿਸ਼ਾਨ ਲੱਗੇ ਹੋਏ ਨੇ ਤੇ ਆਹ ਛਾਪਿਆ ਵੀ ਹੋਇਆ ਇਹਨਾਂ ਨੇ ਲੀਓ ਇੱਥੇ।
ਹਾਂ ਹਾਂ, ਤੇ ਆਹ ਸਾਹਮਣੇ।
ਤੇ ਆ ਇਹਨਾਂ ਤੋਂ ਦੇਖਦੇ ਨੇ ਇਹ ਬਾਈ, ਆਹ ਜਿਹੜੇ ਟੱਕ ਲੱਗੇ ਹੋਏ ਆ ਇੱਥੇ, ਨੰਬਰ ਲੱਗੇ ਹੋਏ ਨੇ, ਇਹਨਾਂ ਤੋਂ ਇਹ ਮਾਪਦੇ ਆ। ਇਹ ਸਾਰੀ ਹਰੇਕ ਰਾਸ਼ੀਆਂ ਦਾ ਅਲੱਗ-ਅਲੱਗ ਬਣਿਆ ਹੋਇਆ ਇਹ। ਮੇਰੀ ਰਾਸ਼ੀ ਦਾ ਵੀ ਲੱਭੀ ਹੈ ਯਾਰ ਖੈਰ ਆਪਾਂ ਹੈ
ਹਾਂ, ਤੇ ਜਿਵੇਂ ਆਪਾਂ ਯਾਰ ਸੁਖਪ੍ਰੀਤ ਜੋਸ਼ੀਆਂ ਕੋਲ ਜਾਂਦੇ ਆ, ਜਿਵੇਂ ਆਪਣੇ ਹੋਈ ਲਵਾਉਂਦੇ ਕੀ ਕਹਿੰਦੇ ਜਨਮ ਪੱਤਰੀ ਦਿਖਾ ਕੇ ਆਪਾਂ, ਹਾਂ ਜਿਵੇਂ ਆਪਾਂ ਜੋਸ਼ੀਆਂ ਕੋਲ ਜਾ ਕੇ ਟੇਵਾ ਵਗੈਰਾ ਲਗਾਉਂਦੇ ਆ, ਉਹੀ ਹੈ, ਉਵੇਂ ਦਾ ਹੀ ਆ ਹਨਾ ਸਾਰਾ ਇਹ।
ਬਸ ਜੋਸ਼ੀ ਕੋਲ ਜਾਣ ਦੀ ਲੋੜ ਨਹੀਂ, ਦੇਖ ਲਓ ਆਪ ਹੀ ਦੇਖ ਲਿਆ ਕਰੋ। ਹਾਂ ਉਹ ਚੀਜ਼ਾਂ ਨੇ ਬਾਈ ਇਹ ਉਵੇਂ ਦਾ ਹੀ ਹੈ।
ਤੇ ਉਦੋਂ ਜਦੋਂ ਰਾਜੇ ਹੁੰਦੇ ਸੀਗੇ ਉਦੋਂ ਬਹੁਤ ਜ਼ਿਆਦਾ ਜੋਤਸ਼ੀ ਹੁੰਦੇ ਤੇ ਉਹਨਾਂ ਦੇ ਮਹਿਲਾਂ ਦੇ ਵਿੱਚ ਹਨਾ, ਤੇ ਉਹ ਸਾਰਾ ਉਹਨਾਂ ਦੇ ਭਵਿੱਖ ਬਾਰੇ ਯਾਨੀ ਕਿ ਦੱਸਦੇ ਹੁੰਦੇ ਤੇ ਹਨਾ।
ਹਾਂ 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 ਹਾਂ
ਸਭ ਤੋਂ ਵੱਡਾ ਯੰਤਰ ਹੈ ਜੀ ਆਹ, ਤੇ ਇਹਦਾ ਆਪਾਂ ਤੁਹਾਨੂੰ ਨਾਂ ਦਿਖਾ ਦਨੇ ਹਨਾ। ਇੱਥੇ ਜਿਹੜਾ ਪੂਰਾ ਬੋਰਡ ਲੱਗਿਆ ਹੋਇਆ ਇਹਦੇ ਬਾਰੇ ਦੱਸਿਆ ਗਿਆ ਸਾਰਾ, ਇਹ ਆਪਾਂ ਤੁਹਾਨੂੰ ਦੱਸ ਦਨੇ ਕੀ ਆ ਹਨਾ। ਇਹ ਹੈਗਾ ਜੀ ਵਰਿਹਾਤ ਸਮਾਰਟ ਯੰਤਰ, ਆ ਸਾਹਮਣੇ ਜਿਹੜਾ ਇਹਦਾ ਨਾਮ ਲਿਖਿਆ ਹੋਇਆ ਤੇ ਪੂਰਾ ਇਹਦੇ ਬਾਰੇ ਦੱਸਿਆ ਹੋਇਆ। ਆਹ ਯੰਤਰ ਨੂੰ ਕਹਿੰਦੇ ਲਘੂ ਸਮਾਰਟ ਯੰਤਰ, ਤੇ ਇੱਧਰ ਬੋਰਡ ਦੇ ਉੱਤੇ ਜਿਹੜਾ ਨਾਮ ਲਿਖਿਆ ਹੋਇਆ। ਤੇ ਐਵੇਂ ਦੇ ਯਾਰ ਕਾਫੀ ਜਿਹੜੇ ਯੰਤਰ ਬਣੇ ਹੋਏ ਨੇ ਉਰੇ ਹਨਾ, ਕਾਫੀ ਜਿਹੜੇ ਵੱਡੇ ਵੀ ਨੇ, ਛੋਟੇ ਯੰਤਰ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਯੰਤਰ ਬਣੇ ਹੋਏ ਨੇ। ਤੇ ਇੱਧਰ ਹਿੰਦੀ ਦੇ ਵਿੱਚ ਸਾਰਾ ਲਿਖਿਆ ਹੋਇਆ ਲਘੂ ਸਮਾਰਟ ਯੰਤਰ।
ਤੇ ਬਾਕੀ ਇਹਦੇ ਬਾਰੇ ਸਾਰਾ ਦੱਸਿਆ ਹੋਇਆ ਹਨਾ। ਤੇ ਅੱਗੇ ਹਲੇ ਹੋਰ ਯੰਤਰ ਵੀ ਨੇ ਹਨਾ, ਇਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਹਨਾ। ਤੇ ਸਾਰੇ ਲੋਕ ਜਿਹੜੇ ਇੱਥੇ ਫੋਟੋਆਂ ਕਰਾਉਂਦੇ ਨੇ ਹਨਾ ਇਹ ਯੰਤਰਾਂ ਦੇ ਨਾਲ। ਤੇ ਆਹ ਦੇਖੋ ਤੁਸੀਂ, ਇਹ ਆ ਗਿਆ ਜੀ ਚੱਕ ਯੰਤਰ, ਚੱਕ ਯੰਤਰਮ। ਇੱਧਰ ਇੰਗਲਿਸ਼ 'ਚ ਵੀ ਲਿਖਿਆ ਹੋਇਆ ਹੈ ਚੱਕਰ ਯੰਤਰਾ। ਆਹ ਸਾਰਾ ਇਹਦੇ ਬਾਰੇ ਦੱਸਿਆ ਹੋਇਆ ਨਾ। ਤੇ ਅੱਗੇ ਆ ਗਿਆ ਜੀ ਰਾਮ ਯੰਤਰ। ਇੱਧਰ ਜਿਹੜਾ ਨਾਮ ਲਿਖਿਆ ਗਿਆ ਹੈ ਨਾ ਇਹਦਾ, ਰਾਮ ਯੰਤਰ। ਇੱਧਰ ਹਿੰਦੀ ਦੇ ਵਿੱਚ ਵੀ ਲਿਖਿਆ ਗਿਆ ਰਾਮ ਯੰਤਰ। ਫੋਰਨਰ ਨੇ ਗਾਈਡ ਲੈ ਕੇ ਆਏ ਨੇ ਤੇ ਇਹ ਸਾਰਾ ਦੱਸਦੇ ਨੇ ਰਾਮ ਯੰਤਰ ਬਾਰੇ। ਇਹ ਸਾਰਾ ਜਿਹੜਾ ਯੰਤਰ ਬਾਰੇ ਪੁੱਛਦੇ ਨੇ। ਕਾਫੀ ਜਿਹੜੇ ਫੋਰਨਰ ਆਏ ਹੋਏ ਨੇ ਬਾਹਰ ਤੋਂ, ਇਹ ਸਾਰੀ ਜਾਣਕਾਰੀ ਜਿਹੜੀ ਗਾਈਡ ਤੋਂ ਲੈ ਰਹੇ ਨੇ ਹਨਾ। ਆਪਾਂ ਆ ਗਏ ਜੀ ਆਪਣੇ ਫਾਈਨਲੀ ਜਾਣੀ ਕਿ ਲਾਸਟ ਯੰਤਰ ਦੀ ਵੱਲ, ਤੇ ਇਹ ਵੀ ਤੁਹਾਨੂੰ ਜਿਹੜਾ ਆਪਾਂ ਦਿਖਾ ਦਨੇ ਹਨਾ। ਉਹ ਹੈਗਾ ਦਿਗਿਆਂਸ਼ ਯੰਤਰ। ਇੱਧਰ ਸਾਹਮਣੇ ਲਿਖਿਆ ਵੀ ਹੋਇਆ ਨੋ ਐਂਟਰੀ, ਇਹਦੇ ਅੰਦਰ ਜਾਣੀ ਕਿ ਆਪਾਂ ਪ੍ਰਵੇਸ਼ ਨਹੀਂ ਕਰ ਸਕਦੇ, ਤੇ ਤੁਹਾਨੂੰ ਬਾਹਰੋਂ ਤੋਂ ਆਪਾਂ ਜਿਹੜਾ ਇਹ ਦਿਖਾ ਦਨੇ ਹਨਾ। ਹੁਣ ਅੱਜ ਆਪਾਂ ਨੇ ਤੁਹਾਨੂੰ ਜਿਹੜੇ ਸਾਰੇ ਯੰਤਰ ਦਿਖਾਤੇ ਨੇ, ਯੰਤਰ ਮੰਤਰ ਦਾ ਇਹ ਸਾਰਾ ਦ੍ਰਿਸ਼ ਸੀਗਾ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਅੱਗੇ। ਤੇ ਆਪਾਂ ਯੰਤਰ ਮੰਤਰ ਦੇਖ ਕੇ ਬਾਹਰ ਆ ਗਏ ਨਾ, ਤੇ ਇੱਥੇ ਤੁਹਾਨੂੰ ਊਂਠ ਦਿਖ ਜਾਣਗੇ। राइडिंग के लिए आए, राइडिंग कर सकते हो?
राइडिंग कर सकते हो।
अच्छा, कहाँ से हो आप?
राजस्थान से।
राजस्थान। राजस्थान कहाँ? यहाँ से, जयपुर से?
हाँ, जयपुर से।
क्या नाम है आपका?
मेरा नाम है राजू।
राजू, आप यहाँ ऊँट लेके आए हो?
हाँ जी।
कितने पैसे लेते हो ऊँट की राइडिंग के?
हम वैसे तो ग्रुप के लिए आए हैं अंदर।
अच्छा।
और कोई घूमना चाहते हैं तो सौ रुपये लेते हैं, वन हंड्रेड रुपीज।
और ये आप ये ऊँट भी आपके हैं?
हाँ, हमारे।
ठीक है, धन्यवाद भाई बात करने के लिए। आप यहाँ के हो, जयपुर के हो? ठीक है, लोकल हो?
नहीं, जयपुर के हैं सर।
ठीक है, यहीं के हो? ਠੀਕ ਹੈ, ਠੀਕ ਹੈ। ਤੇ ਇਹ ਬਾਈ ਊਂਠ ਲੈ ਕੇ ਆਏ ਨੇ ਹਨਾ ਰਾਈਡਿੰਗ ਕਰਾਉਣ ਦੇ ਲਈ। ਆਪਾਂ ਜਿਹੜਾ ਯੰਤਰ ਮੰਤਰ ਦੇਖ ਆਏ ਹਨਾ, ਅਹ ਇਸ ਰੋਡ ਤੇ ਵੀ ਯਾਰ ਜਿਹੜੀ ਬਹੁਤ ਭੀੜ ਹੁੰਦੀ ਹੈ ਨਾ, ਬਹੁਤ ਜਿਹੜੇ ਟੈਂਪੂ ਵਗੈਰਾ ਚੱਲਦੇ ਨੇ ਨਾ, ਬਹੁਤ ਜਿਹੜੇ ਕਿ ਲੋਕ ਘੁੰਮਣ ਦੇ ਲਈ ਆਉਂਦੇ ਨੇ ਨਾ, ਪੈਦਲ, ਆਪਣੀਆਂ ਗੱਡੀਆਂ 'ਚ, ਟੈਂਪੂ, ਰਿਕਸ਼ੇ ਵਗੈਰਾ ਸਾਰੇ ਹਨਾ। ਤੇ ਇੱਥੇ ਜਿਹੜੀ ਤੁਸੀਂ ਘੋੜਿਆਂ ਦੀ ਸਵਾਰੀ ਵੀ ਕਰ ਸਕਦੇ ਹੋ। ਆ ਸਾਹਮਣੇ ਬਾਈ ਖੜੇ ਨੇ ਘੋੜੇ ਲਈ ਹਨਾ। ਤੇ ਇੱਥੇ ਜਿਹੜੇ ਤੁਸੀਂ ਹਾਥੀ ਦੀ ਸਵਾਰੀ ਵੀ ਕਰ ਸਕਦੇ ਹੋ। ਜੇਕਰ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਹਾਥੀ ਦੀ ਸਵਾਰੀ ਵੀ ਜਿਹੜੀ ਇੱਥੇ ਕਰ ਸਕਦੇ ਹੋ। ਅੱਗੇ ਜਿਹੜਾ ਰਥ ਦੀ ਸਵਾਰੀ ਵੀ ਕਹਿੰਦੇ ਤੁਸੀਂ ਕਰ ਸਕਦੇ ਹੋ, ਤੇ ਇੱਥੇ ਜਿਹੜਾ ਰਥ ਵੀ ਹੈਗਾ ਨਾ। आप इसकी सवारी करवाते हो? कितने पैसे लेते हो?
एक जने से सौ रुपये।
हैं?
एक जने के सौ रुपये।
कहाँ तक लेके जाते हो?
यहाँ से आगे तक का राउंड है बड़ा सारा, मतलब चौक है बड़ा, वहाँ से वहाँ पे है।
अच्छा, कितने पैसे बोला आपने एक जने के?
सौ रुपये।
सौ रुपए एक जने के। ਠੀਕ ਹੈ ਜੀ। ਆਹ ਬਾਈ ਜਿਹੜਾ ਰਥ ਲਈ ਖੜਾ ਹੈ, ਘੋੜੇ ਵਾਲਾ ਰਥ ਹੈ, ਤੇ ਇਹਦੀ ਸਵਾਰੀ ਵੀ ਜਿਹੜੀ ਤੁਸੀਂ ਕਰ ਸਕਦੇ ਹੋ। ਇੱਕ ਜਣੇ ਦੇ ਬਾਈ ਕਹਿੰਦਾ ਸੌ ਰੁਪਏ ਲੈਣਾ ਤੇ ਅੱਗੇ ਤੋਂ ਕਹਿੰਦਾ ਤੁਹਾਨੂੰ ਘੁਮਾ ਕੇ ਲੈ ਕੇ ਆਉਂਗਾ ਹਨਾ।
ਤੇ ਆਪਾਂ ਜੰਤਰ ਮੰਤਰ ਦੇਖ ਕੇ ਦੁਬਾਰਾ ਹਵਾ ਮਹਿਲ ਦੀ ਅ, ਸਾਹਮਣੇ ਜਿਹੜਾ ਰੋਡ ਆ, ਉਹਦੇ ਉੱਤੋਂ ਹੀ ਲੰਘ ਰਹੇ ਸੀ ਨਾ। ਤੇ ਰਾਤ ਨੂੰ ਜਿਹੜਾ ਹਵਾ ਮਹਿਲ ਦਾ ਨਜ਼ਾਰਾ ਇਸ ਤਰ੍ਹਾਂ ਦਾ ਜੀ, ਤੇ ਬਹੁਤ ਸੋਹਣਾ ਨਜ਼ਾਰਾ ਹੈ ਨਾ। ਤੇ ਰੋਡਾਂ ਦੇ ਉੱਤੇ ਟ੍ਰੈਫਿਕ ਯਾਰ ਬਹੁਤ ਜ਼ਿਆਦਾ ਹੋ ਜਾਂਦੀ ਹੈ ਨਾ। ਤੇ ਆਪਾਂ ਇਧਰੋਂ ਪਿੱਛੋਂ ਹੀ, ਇਧਰਲੇ ਪਾਸੋਂ ਹੀ ਰੋਡ ਦੇ ਉੱਤੋਂ ਆਏ ਆ। ਰੋਡ ਦੇ ਵੱਲੋਂ ਜਿਹੜਾ ਰਾਤ ਦਾ ਨਜ਼ਾਰਾ ਹਵਾ ਮਹਿਲ ਦਾ ਬਹੁਤ ਹੀ ਸੋਹਣਾ ਨਾ, ਤੇ ਬਹੁਤ ਲੋਕ ਜਿਹੜੇ ਰਾਤ ਨੂੰ ਇੱਥੇ ਫੋਟੋਆਂ ਕਰਵਾਉਂਦੇ ਨੇ। ਆ ਸਾਰੇ ਬਾਈ ਤੁਸੀਂ ਦੇਖ ਸਕਦੇ ਹੋ ਨਾ। ਤੇ ਉਹ ਲੰਬੀ ਲਾਈਨ ਆ ਜੀ ਉਧਰ ਤੱਕ, ਜਿਹੜੇ ਸਾਰੇ ਲੋਕਾਂ ਨੇ ਜਿਹੜੇ ਫੋਟੋਆਂ ਕਰਾ ਰਹੇ ਨੇ ਨਾ। ਤੇ ਬਹੁਤ ਸੋਹਣਾ ਨਜ਼ਾਰਾ ਜੀ ਰਾਤ ਨੂੰ ਹਵਾ ਮਹਿਲ ਦਾ। ਤੇ ਅੱਜ ਆਪਾਂ ਨੇ ਤੁਹਾਨੂੰ ਦਿਖਾਇਆ ਅ, ਹਵਾ ਮਹਿਲ ਤੇ ਜੰਤਰ ਮੰਤਰ, ਤੇ ਆਪਾਂ ਉੱਥੇ ਘੁੰਮ ਕੇ ਆ ਗਏ ਤੇ ਸ਼ਾਮ ਦਾ ਸਮਾਂ ਹੋ ਗਿਆ ਜੀ, ਦਸ ਵੱਜ ਗਏ। ਤੇ ਅੱਜ ਹੁਣ ਰੂਮ 'ਚ ਕਰਦੇ ਆ ਰੈਸਟ, ਤੇ ਕੱਲ ਨੂੰ ਚੱਲਾਂਗੇ ਆਪਾਂ ਅੱਗੇ ਦੀਆਂ ਜਿਹੜੀਆਂ ਖੂਬਸੂਰਤ ਥਾਵਾਂ ਨੇ, ਦਿਖਾਉਂਦੇ ਆ ਤੁਹਾਨੂੰ ਜੈਪੁਰ ਦੀਆਂ। ਕੱਲ ਨੂੰ ਵੀ ਆਪਾਂ ਉਰੇ ਜੈਪੁਰ ਹੀ ਆ। ਤੇ ਹੁਣ ਜਿਹੜਾ ਵੀਡੀਓ the and ਕਰਦੇ ਆ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜੀ ਕੱਲ ਨੂੰ ਤੁਹਾਨੂੰ ਨਵੇਂ ਵਲੌਗ ਦੇ ਨਾਲ।